ਆ ਵੀ ਬੰਦਾ ਹੈਗਾ, ਇਹ ਵੀ ਨੀ ਨਹਾ ਕੇ ਆਇਆ। ਇਹਨੂੰ ਆਖਿਆ ਜ਼ੋਰ ਨਾਲ ਲਾਈਂ ਤੇ ਪ੍ਰੈਸ਼ਰ ਪੈ ਜੂਗਾ। ਇੱਕ ਵਾਰੀ ਇਹਨਾਂ ਨੇ ਬੰਦਾ ਤਾੜਤਾ ਸੀ ਇਹਦੇ ਵਿੱਚ, ਉਹ ਵੀ ਵੀਡੀਓ ਹੋ ਗਈ, ਮੈਂ ਉਹ ਵੀ ਵੀਡੀਓ ਸ਼ੇਅਰ ਕਰੂੰ ਤੁਹਾਡੇ ਨਾਲ। ਆ ਨਵੀਆਂ ਚੀਜ਼ਾਂ ਖੋਲ ਖੋਲ ਕੇ ਖੋਲੀ ਜਾਂਦੇ ਲੈ, ਜ਼ੋਰ ਲਾਈ ਜਾਂਦੇ ਹੁਣ। ਖੋਲੋ।
ਆਏ।
ਆਏ ਕੀ ਹੋ ਗਿਆ, ਇਹ ਕੀ ਹੋ ਗਿਆ?
ਭੈਣ ਦਾ ਰਸਤੇ ਅੰਦਰ ਬਹਿ ਗਿਆ।
ਗੁੱਲੀ ਲਾਨੀ ਹੈ ਜਮਾਂ।
ਲੱਗ ਗਿਆ ਜ਼ੋਰ। ਚਲੋ ਚਲੋ ਚਲੋ।
ਉਹ ਪਈ।
ਵਿੱਚ ਹੀ ਹੈ ਚਾਬੀ।
ਇੱਕ ਪਈ ਹੈ ਚਿੱਟੀ ਜੀ।
ਕੌਣ ਹੈ ਲਾਈ?
ਇਹ ਤਾਂ ਖੋਲੋ, ਲੌਕ ਤੋੜ ਦੇ ਤਾਂ ਹੈ ਤੇ।
ਲੌਕ ਤੋੜ ਦੋ ਭੈਣ ਦੀ ਲਾਨੇ ਦਾ। ਫੜ ਨਹੀਂ ਰੱਖ ਓਏ। ਖੜ ਜਾ।
ਹਾਂ, ਪਾਸੇ ਕਰ ਤੁਹਾਨੂੰ।
ਲੈ।
ਆ ਪਾਸੇ ਕਰ ਲੈ। ਆਈ ਆ, ਆਈ ਆ।
ਲੈ, ਆਹ ਦੇ ਚਾਬੀਆਂ ਵੈਸੇ ਹਰਤੀਆਂ ਨੇ। ਆਹ ਆ ਗਈ ਚਾਬੀ, ਉਹ ਆ ਗਈ। ਉਹ ਚੱਕ।
ਭੈਣ ਚੋਦੀ ਸਾਰੇ ਕੰਮ ਦੀ।
ਸਾਰੇ ਕੰਮ ਦੀ। ਚੱਲ ਚੱਲ, ਲਾ ਜ਼ੋਰ ਕਾਲੂ।
ਖੜ ਜਾ, ਇੱਕ ਤਾਂ ਭੈਣ ਪੱਕੇ
ਹੋਂਡਾ ਵੀ ਰਾਤ ਫੜਾ ਕੇ ਸਾਈਡ ਤੇ ਹੋ ਜੀ।
ਹਾਂ।
ਇੱਕੋ ਸਵਾ ਮੂਹਰੇ ਹੋਣਗੇ।
ਚੱਲ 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 ਚੱਲ, ਜ਼ੋਰ ਲਾ, ਸਾਡਾ ਜ਼ੋਰ ਐਵੇਂ ਹੀ ਲੱਗੀ ਜਾਂਦਾ ਯਾਰ। ਆ ਗਈ, ਬਾਹਰ ਆ ਗਈ। ਲਓ ਜੀ, ਆ ਚਾਬੀ ਬਾਹਰ ਆ ਗਈ। ਖੋਲ ਹੁਣ ਇਹਨੂੰ।
ਇਹ ਹੋਰ ਹੈਗੀ, ਇਹ ਹੋਰ ਹੈਗੀ ਨਾ।
ਜੇ ਇਹਦੇ ਹੁਣ ਨਹੀਂ ਖੁੱਲਿਆ।
ਇਹਦੀ ਆ, ਇਹਦੀ ਆ ਇਹ।
ਲੱਖ ਦੀ ਲਾਹਨਤ ਤੇਰੇ ਤੇ।
ਇਹ ਉਹਦੀ।
ਇਹਦੀ ਆ ਭੈਣ ਚੋਦ।
ਮੈਨੂੰ ਪਤਾ ਇਹਦੀ, ਇਹਦੀ।
ਇਹ ਕਿੱਥੇ ਆ? ਸਿੱਧੀ ਵੱਜੀ ਆ।